ਪਿੰਡਾਂ 'ਚ ਅਸੀਂ ਇੱਕ ਅਕਾਲਗੜ੍ਹ ਤੋਂ ਸ਼ੁਰੂ ਕੀਤਾ ਸੀਗਾ, ਕਾਮਯਾਬ ਹੋ ਗਿਆ ਉਹ, ਉਹਦਾ ਨਾਮ ਹੈ ਪਹਿਲ। ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਿਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ, ਘਰੇ ਵੀ ਲੈ ਕੇ ਜਾ ਸਕਦੇ ਆਪਣੇ ਉਹ। ਤੇ ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾਪ ਆ ਜਾਂਦਾ ਕੰਪਿਊਟਰ ਤੇ, ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾਂ ਭੈਣਾਂ ਉਹ ਸਿਉਣਗੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਸੰਗਰੂਰ ਦੇ ਪੱਚੀ ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦੇਤੀਆਂ ਕਿ ਸਾਨੂੰ ਸਿਲਵਾ ਕੇ ਦੇ ਦਿਓ ਜੀ। ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੀਆਂ ਜੀ ਕਿ ਸਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਸਾਡੀਆਂ ਹਨਾ ਜਾਂ ਭੈਣਾਂ ਉਹ ਸਿਉਂਦੀਆਂ ਨੇ, ਤੇ ਨਾਲ ਫੁਲਕਾਰੀਆਂ, ਨਾਲ ਦੇਸੀ ਜਿਹੜੀਆਂ ਸਾਬਣਾਂ ਬਣਾਉਂਦੇ ਸੀ, ਕੱਚੀ ਘਾਣੀ ਦਾ ਤੇਲ ਹਨਾ, ਚੱਪਲਾਂ, ਔਰ ਫਿਰ ਈ ਮਾਰਟ ਵੀ ਲਾਉਂਦੇ ਆ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਕਿਤੇ ਘੰਟੇ 'ਚ ਹੀ ਵਿਕ ਜਾਂਦੀਆਂ ਸਾਰੀਆਂ, ਇੱਕ ਘੰਟਾ ਨਹੀਂ ਲੱਗਦਾ।